ਚੱਲੀਏ, ਪਰੇ ਹੋ, ਪਰੇ ਹੋ, ਚੁੱਪ ਕਰ ਜਾ, ਪਰੇ। ਮਾਰੂ। ਹੁਣ ਇਹ ਕਹਿੰਦਾ ਮੈਨੂੰ ਲੈ ਕੇ ਚੱਲੋ ਘੁਮਾਉਣ, ਘੁੰਮਣ ਚੱਲੋ। ਸਮਰ ਹੋਣੀਂ ਗਏ, ਉਹ ਵੈਨ ਖੜ੍ਹੀ ਉਹਨਾਂ ਦੀ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਗਲਾ ਬਹੁਤ ਖਰਾਬ ਹੈ, ਸੋ ਮੰਡੀ ਜਾ ਰਹੇ ਹਾਂ ਦਵਾਈ ਲੈਣ ਤੇ ਮੰਡੀ ਚੱਲਦੇ ਹਾਂ ਦਵਾਈ ਲੈਣ ਹੁਣ ਸਕੂਟੀ ਤੇ। ਮੈਂ ਜਾਨਾ, ਠੀਕ ਹੈ, ਜਾਨਾ ਮੈਂ। ਕੁਛ ਲਿਆਉਣਾ ਤਾਂ ਨਹੀਂ? ਹੈਲੋ ਗੋਰੂ, ਗੋਰੂ, ਧਿਆਨ ਰੱਖੀਂ। ਸਕੂਟੀ ਤੇ ਚੱਲਦੇ ਹਾਂ। ਟੰਗ ਲੈ ਇੱਥੇ, ਇਹਨੂੰ ਵਿੱਚ ਹੀ ਪਾ ਦਈਏ, ਡਾਕੂਮੈਂਟਸ ਵਿੱਚ ਪਾ ਦਈਏ ਸਾਰੇ। ਇਹ ਓਕੇ। ਕੀ ਕਹਿੰਦੇ? ਇਹ ਓਕੇ, ਓਕੇ। ਹੁਣ ਵਧੀਆ ਜਿਹੀ ਕਿਹੜੀ ਹੋਣਗੇ ਵਧੀਆ। ਗੁਰਮੁਖ ਪਿਆਰਿਓ, ਜਾ ਆਏ ਆ ਮੰਡੀ, ਵਾਪਸ ਘਰ ਜਾ ਰਹੇ ਹਾਂ ਹੁਣ। ਤੇ ਕੰਮ ਜਿਹੜਾ ਆਇਆ ਸੀ ਹੋ ਗਿਆ। ਇੱਧਰ ਦੀ ਸਰਬੱਤ ਕੇ ਸਕੂਲ ਹੋ ਕੇ ਜਾਣਾ, ਸਰਬੱਤ ਦੇ ਸਕੂਲ ਹੋ ਕੇ ਜਾਵਾਂਗੇ ਤੇ ਇੱਧਰੋਂ ਜਾ ਰਹੇ ਹਾਂ ਸਿੱਧੇ ਹੁਣ ਮੰਡੀਓਂ ਕਮੀਨਪੁਰੇ ਵੱਲ। ਸੋ ਦੋਸਤੋ, ਜਾ ਆਏ ਆ ਮੰਡੀ, ਦਵਾਈ ਲੈ ਆਏ ਆ ਡਾਕਟਰ ਤੋਂ ਤੇ ਉੱਥੋਂ ਦੀ ਵੀਡੀਓ ਨਹੀਂ ਬਣਾਈ। ਆਹ ਗੋਲੀਆਂ ਦਿੱਤੀਆਂ, ਵੇਖੋ ਕਿੰਨੀਆਂ। ਵਧੀਆ ਸੀ ਡਾਕਟਰ, ਦੇਸੀ ਨੁਸਖਾ ਵੀ ਦੱਸਿਆ। ਕਰਦੇ ਹਾਂ ਹੁਣ ਨੁਸਖਾ, ਗਲਾ ਸਹੀ ਹੋ ਜਾਊਗਾ। ਹਾਂਜੀ ਗੁਰਮੁਖ ਪਿਆਰਿਓ, ਰੈਡੀ ਹੋ ਗਏ ਆ ਇਸ਼ਨਾਨ ਪਾਣ ਕਰਕੇ। ਹੁਣ ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸਮਰ ਵੀ ਤਿਆਰ ਹੋ ਗਿਆ, ਹੋ ਗਿਆ ਤਿਆਰ? ਚੱਲੀਏ? ਹੋਰ ਟਾਈਮ ਹੋ ਗਿਆ 5:45, ਬਸ ਚੱਲਦੇ ਹਾਂ ਆਪਾਂ। 6 ਵਜੇ ਸ਼ੁਰੂ ਕਰ ਦਿਆਂਗੇ ਅੱਜ, ਦਿਨ ਬਦਲ ਗਿਆ ਹੁਣ। ਰੋਟੀ ਖਾਣ ਤੋਂ ਬਾਅਦ ਸਮਰ ਤੇ ਸਰਬੱਤ ਘੁੰਮਣ ਆਏ ਆ।
ਕੱਲ੍ਹ ਨੂੰ ਕੋਠੇ ਤੇ, ਅੱਜ ਸੜਕ ਤੇ।
ਹਾਂ, ਖੇਤਾਂ ਦੇ ਵਿੱਚ ਹਨੇਰਾ ਦੇਖੋ ਕਿੰਨਾ ਆਸੇ ਪਾਸੇ। ਆਹ ਨਰਮਾ ਬੀਜਿਆ ਇੱਧਰ।
ਆ ਦੇਖੋ ਪੱਠਾ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।